535 ਬੂਥ ਲਗਾਏ ਗਏ ਆ ਸਾਡੇ ਪੂਰੇ ਮੋਗਾ ਡਿਸਟ੍ਰਿਕਟ ਦੇ ਵਿੱਚ ਜਿਸ ਦੇ ਵਿੱਚ 98963 ਬੱਚਿਆਂ ਨੂੰ ਜਿਹੜੀਆਂ ਪੋਲੀਓ ਦੀਆਂ ਬੂੰਦਾ ਫਲਾਈਆਂ ਜਾਣਗੀਆਂ ਇਹਨਾਂ 3 ਦਿਨਾਂ ਦੇ ਵਿੱਚ ਅੱਜ ਜਿਹੜੇ ਬੂਥ ਲੱਗੇ ਹੋਏ ਆ ਔਰ ਕੱਲ ਤੋਂ ਜਿਹੜਾ ਹਾਈ ਰਿਸਕ ਕੁਚ ਏਰੀਆਜ਼ ਹੈਗੇ ਆ 356 ਦੇ ਕਰੀਬ ਜਿਸ ਤਰ੍ਹਾਂ ਜਿੱਥੇ ਪੱਠੇ ਹੋਗੇ ਐਦਾਂ ਦੇ ਉਹਨਾਂ ਨੂੰ ਘਰ ਘਰ ਜਾ ਕੇ ਕਵਰ ਕੀਤਾ ਜਾਏ ਦਾ ਮੋਟੀਬ ਹੈ ਕਿ ਹਰ ਕਰ ਅਸੀਂ ਪਹੁੰਚ ਕੇ ਜਿਹੜੇ ਬੱਚਿਆਂ ਨੂੰ ਇਹਨਾਂ ਦਾ ਲਾਭ ਦਈਏ ਔਰ ਬੱਚਿਆਂ ਨੂੰ ਬੂੰਦਾ ਤਾਂ ਕੋਈ ਵੀ ਬੱਚਾ ਜਿਹੜਾ ਪੋਲੀਓ ਬੂੰਦਾ ਤੋਂ ਬਾਂਝਾ ਨਾ ਰਹਿ ਸਕੇ ਮੈਂ ਦੋ ਬੂੰਦ ਹਰ ਵਾਰ ਪ੍ਰੋਗਰਾਮ ਹੈ ਜਿਹੜਾ ਚੱਲ ਰਿਹਾ ਹੈ ਸਰਕਾਰ ਵੱਲੋਂ ਆ ਜਿੱਦੀ ਸ਼ੁਰੂਆਤ ਹੋਈ। ਹਾਂਜੀ ਸਸ਼ੀਕਲ ਜੀ ਨਮਸਕਾਰ ਅੱਜ ਸਾਡੇ ਸਿਵਲ ਹਸਪੀਟਲ ਮੋਗਾ ਵੱਲੋਂ ਜਿਹੜਾ ਦੋ ਬੂੰਦ ਹਰ ਵਾਰ ਪੋਲੀਓ ਸਕੀਮ ਰਹਿਤ ਅੱਜ 535 ਬੂਥ ਲਗਾਏ ਗਏ ਆ ਸਾਡੇ ਪੂਰੇ ਮੋਗਾ ਡਿਸਟ੍ਰਿਕਟ ਦੇ ਵਿੱਚ ਜਿਸ ਦੇ ਵਿੱਚ 98963 ਬੱਚਿਆਂ ਨੂੰ ਜਿਹੜੀਆਂ ਪੋਲੀਓ ਦੀਆਂ ਬੂੰਦਾਂ ਪਲਾਈਆਂ ਜਾਣਗੀਆਂ ਇਹਨਾਂ 3 ਦਿਨਾਂ ਦੇ ਵਿੱਚ ਅੱਜ ਜਿਹੜੇ ਬੂਥ ਲੱਗੇ ਹੋਏ ਆ ਔਰ ਕੱਲ ਤੋਂ ਜਿਹੜਾ ਹਾਈ ਰਿਸਕ ਕੁਝ ਏਰੀਆਜ਼ ਹੈਗੇ ਆ 361 ਦੇ ਕਰੀਬ ਜਿਸ ਤਰ੍ਹਾਂ ਜਿੱਥੇ ਪੱਠੇ ਹੋਗੇ ਇਦਾਂ ਦੇ ਉਹਨਾਂ ਨੂੰ ਘਰ ਘਰ ਜਾ ਕੇ ਕਵਰ ਕੀਤਾ ਜਾਏਗਾ ਔਰ ਅੱਜ ਜਿਹੜੇ ਬੂਥ ਲਗਾਏ ਗਏ ਆ ਉੱਥੇ ਬੂਥਾਂ ਤੇ ਜਿਹੜੇ ਬੱਚਿਆਂ ਨੂੰ ਪੋਲੀਓ ਡਰਾਪਸ ਦਿੱਤੀਆਂ ਜਾ ਰਹੀਆਂ ਨੇ ਸਾਡੇ ਮੋਗਾ ਸਿਵਲ ਹਸਪੀਟਲ ਵੱਲੋਂ ਸਿਵਲ ਸਰਜਨ ਦਫ਼ਤਰ ਵੱਲੋਂ ਸਾਡੀ ਇਹੀ ਇੱਕ ਸਾਡਾ ਮੋਟੀਵ ਹੈ ਕਿ ਹਰ ਕਰ ਅਸੀਂ ਪਹੁੰਚ ਕੇ ਜਿਹੜੇ ਬੱਚਿਆਂ ਨੂੰ ਇਹਨਾਂ ਦਾ ਲਾਭ ਦੇਈਏ ਔਰ ਬੱਚਿਆਂ ਨੂੰ ਗੁੰਦਾ ਤਾਂ ਕੋਈ ਵੀ ਬੱਚਾ ਜਿਹੜਾ ਪੋਲੀਓ ਗੁੰਦਾ ਤੋਂ ਬਾਂਝਾ ਨਾ ਰਹਿ ਸਕੇ ਸੋ ਬਹੁਤ ਅੱਛਾ ਕੰਮ ਕਰ ਰਹੀ ਹੈ ਸਾਡੀ ਸਾਡਾ ਮੋਗਾ ਸਿਵਲ ਹਸਪੀਟਲ ਦੀ ਟੀਮ ਸੋ ਸਾਰੇ ਡਾਕਟਰ ਸਹਿਬਾਨਾਂ ਦਾ ਸਿਵਲ ਸਰਜਨ ਦਾ ਔਰ ਐਸਐਮਓ ਸਾਫ ਦਾ ਬਹੁਤ ਬਹੁਤ ਧੰਨਵਾਦ